ਕਾਨਫਰੰਸ ਕੀਤੀ ਜਾ ਰਹੀ ਹੈ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਅਜਨਾਲੇ ਤੋਂ ਸਾਰੇ ਮੀਡੀਆ ਸਾਥੀਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ। ਅੱਜ ਮੈਂ ਤੁਹਾਨੂੰ ਤੁਹਾਡੇ ਰਾਹੀਂ ਅਜਨਾਲਾ ਨਿਵਾਸੀਆਂ ਨੂੰ ਇੱਕ ਖੁਸ਼ੀ ਭਰੀ ਜਾਣਕਾਰੀ ਦੇਣੀ ਚਾਹੁੰਦਾ ਕਿ ਅਜਨਾਲੇ ਦੀ ਨਗਰ ਪੰਚਾਇਤ ਦੀ ਹੱਦ ਜਿਹੜੀ ਹੈ ਉਹ ਵੱਧ ਗਈ ਹੈ। ਅਜਨਾਲੇ ਦੇ ਨਾਲ ਲੱਗਦਾ ਪਿੰਡ ਜਿਹੜਾ ਭੱਖਾ ਹਰੀ ਸਿੰਘ, ਅਸੀਂ ਪਿਛਲੇ ਪੰਜ ਛੇ ਮਹੀਨੇ ਤੋਂ ਕੋਸ਼ਿਸ਼ ਕਰ ਰਹੇ ਸੀਗੇ ਕਿ ਉਹ ਸ਼ਹਿਰ ਦਾ ਹਿੱਸਾ ਬਣ ਜਾਏ। ਪਿੰਡ ਵਾਲਿਆਂ ਦੀ ਵੀ ਇਹ ਮੰਗ ਸੀਗੀ ਕਿ ਸਾਡਾ ਪਿੰਡ ਜਿਹੜਾ ਸ਼ਹਿਰ ਦਾ ਹਿੱਸਾ ਬਣ ਜਾਏ। ਸੋ ਬੀਤੇ ਕੱਲ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੇ ਲੋਕਲ ਬਾਡੀ ਮਹਿਕਮੇ ਵੱਲੋਂ ਇਹ ਨੋਟੀਫਿਕੇਸ਼ਨ ਜਿਹੜਾ ਉਹ ਕਰ ਦਿੱਤਾ ਔਰ ਇਹ ਨੋਟੀਫਿਕੇਸ਼ਨ ਮਤਲਬ ਜਿਹੜਾ ਹੋ ਗਿਆ ਕਿ ਭੱਖਾ ਹਰੀ ਸਿੰਘ ਜਿਹੜਾ ਕੱਲ ਤੋਂ, ਬੀਤੇ ਕੱਲ ਤੋਂ ਅਜਨਾਲਾ ਸ਼ਹਿਰ ਦਾ ਹਿੱਸਾ ਹੋ ਗਿਆ। ਜੋ ਅਜਨਾਲਾ ਸ਼ਹਿਰ ਦੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ, ਉਹ ਸਹੂਲਤਾਂ ਹੁਣ ਇਸ ਪਿੰਡ ਦੇ ਲੋਕਾਂ ਨੂੰ ਵੀ ਜਿਹੜੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਸਮੇਂ ਦੇ ਅਨੁਸਾਰ ਅਗਲੇ ਦੋ ਮਹੀਨਿਆਂ ਬਾਅਦ ਨਗਰ ਪੰਚਾਇਤ ਦੀ ਇਲੈਕਸ਼ਨ ਵੀ ਆ। ਪੰਜਾਬ ਦੇ ਵਿੱਚ ਕਰੀਬ ਪੰਜਾਹ ਸੱਠ ਨਗਰ ਪੰਚਾਇਤਾਂ ਨੇ ਜਿਨ੍ਹਾਂ ਦੀ ਚੋਣ ਹੈ। ਸੋ ਨਗਰ ਪੰਚਾਇਤ ਅਜਨਾਲਾ ਦੀ ਚੋਣ ਵੀ ਹੋਏਗੀ। ਇਸ ਵੇਲੇ ਜਿਹੜੀਆਂ ਉਹ ਪੰਦਰਾਂ ਵਾਰਡਾਂ ਨੇ, ਪਰ ਇਸ ਲਿਮਟ ਦਾ ਵੱਧ ਕੇ ਇਹਦੇ ਵਧਣ ਤੋਂ ਬਾਅਦ ਜਿਹੜਾ ਇਹਦੀ ਗਿਣਤੀ ਜਿਹੜੀ ਆ ਉਹ ਸਤਾਰਾਂ ਹੋ ਜੂਗੀ। ਅਸੀਂ ਕੱਲ ਤੋਂ ਹੀ ਜਿਹੜਾ ਹੁਣ ਵਾਰਡਬੰਦੀ ਦਾ ਕੰਮ ਜਿਹੜਾ ਉਹ ਸ਼ੁਰੂ ਕਰ ਰਹੇ ਹਾਂ। ਵਾਰਡਾਂ ਨੂੰ ਬੜੇ ਅੱਛੇ ਢੰਗ ਨਾਲ ਤਰਤੀਬ ਦੇ ਨਾਲ ਬਣਾ ਕੇ ਆਪਾਂ ਇਲੈਕਸ਼ਨ ਮੈਦਾਨ ਦੇ ਵਿੱਚ ਜਿਹੜਾ ਉਤਰਾਂਗੇ। ਵਾਰਡਾਂ ਦੀ ਵੀ ਹੱਦਬੰਦੀ ਇਦਾਂ ਦੀ ਕਰਾਂਗੇ ਕਿ ਸਾਡੇ ਵੋਟਰਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਕਿਸੇ ਕਿਸਮ ਦੀ ਮਤਲਬ ਜਿਹੜੀ ਉਹ ਤੰਗੀ ਨਾ ਆਵੇ, ਤੋਂ ਪੋਲਿੰਗ ਬੂਥ ਦੇ ਬਿਲਕੁਲ ਜਿਹੜਾ ਨੇੜੇ ਰਵੇ ਤੇ ਹਰ ਸ਼ਹਿਰੀ ਜਿਹੜਾ ਸਾਡੀ ਮਾਂ, ਭੈਣ, ਸਾਡਾ ਬਜ਼ੁਰਗ ਜਿਹੜੇ ਆ ਉਹ ਵੋਟ ਪਾਉਣ ਮਤਲਬ ਜਿਹੜਾ ਉਹ ਅੱਛੇ ਢੰਗ ਨਾਲ ਤੇ ਸੌਖੇ ਢੰਗ ਨਾਲ ਜਿਹੜਾ ਉਹ ਪਹੁੰਚ ਸਕਣ, ਇਦਾਂ ਦੀ ਵਾਰਡਬੰਦੀ ਜਿਹੜੀ ਕਰਾਂਗੇ। ਔਰ ਲਾਜ਼ਮੀ ਜਦੋਂ ਇੱਕ ਪਿੰਡ ਵਿੱਚ ਮਿਲ ਜਾਂਦਾ ਤੇ ਉਸ ਪਿੰਡ ਦਾ ਤੇ ਵਿਕਾਸ ਹੋਣਾ ਹੀ ਹੋਣਾ। ਹੁਣ ਮਤਲਬ ਦੁਬਾਰਾ ਪਿੰਡ ਨੂੰ ਮਤਲਬ ਜਿਹੜੀਆਂ ਹੋਰ ਗ੍ਰਾਂਟਾਂ ਜਿਹੜੀਆਂ ਮਿਲਣਗੀਆਂ, ਸ਼ਹਿਰ ਨੂੰ ਹੋਰ ਗ੍ਰਾਂਟਾਂ ਮਿਲਣਗੀਆਂ।।